ਆ ਵਕੀਲ ਆ ਲੱਗੇ ਯਾਰ, ਇਹ ਵਕੀਲ ਆ। ਗੋਲੀਆਂ ਇੱਧਰ ਰੱਖੋ, ਗੋਲੀਆਂ ਗੋਲੀਆਂ ਰੱਖੋ ਤੇ। ਓਏ ਕੋਕਰ ਪਾਸ ਲੱਗੇ ਜਾ, ਕੋਕਰ ਪਾਸ ਲੱਗੇ। ਮਰ ਗਿਆ ਵਾ ਉਹ, ਮਰ ਗਿਆ। ਰੋਡ ਜਾਮ ਕਰਾ। ਮਰ ਗਿਆ, ਮਰ ਗਿਆ ਯੋ, ਮਰ ਗਿਆ ਯੋ। ਆਇਆ ਆਇਆ।
ਇਹਨੂੰ ਲਾਇਆ ਫੋਨ ਗੋਗੀ ਨੂੰ।
ਆ ਉੜਿਆ ਵਾ।
ਰਵੀ ਮੇਰਾ ਪੁੱਤ ਵੇ ਨੀ।
ਓਏ ਆਪਾਂ ਗਰੁੱਪ ਰੱਖਾਂਗੇ, ਆਪੇ ਕੋਲ ਫੇਰ ਗਿਆ। ਨਾਕੇ ਲਾਉਣ ਵਾਲਾ ਨਾਕੇ ਵੀ ਲਾ ਲਓ, ਨਾਕੇ ਲਾ ਯਾਰ ਇੱਥੇ।
ਕੋਈ ਵੀ ਨਹੀਂ ਹੈਗੀ ਇੱਥੇ ਭਾਜੀ, ਏਦਾਂ ਤੇ ਜਿਹੜਾ ਮਰਜ਼ੀ ਮਾਰ ਦੇ ਸ਼ਰੇਆਮ।
ਹੋ ਗਿਆ ਬੈਠੇ ਨੂੰ ਇੱਥੇ ਕੋਈ ਐਂਬੂਲੈਂਸ ਉਹਦੀ ਸਾਹ ਚੱਲਣ ਡਈ, ਕੋਈ ਐਂਬੂਲੈਂਸ ਨਹੀਂ, ਕੋਈ ਪੁਲਿਸ ਨਹੀਂ, ਕੋਈ ਕੁਛ ਨਹੀਂ। ਇੱਕ ਬੰਦੇ ਦੀ ਸਿਕਿਉਰਿਟੀ ਲਈ ਸਾਰਾ ਮੰਡੀ ਦਾ ਮੰਡੀ ਭਰੀ ਪਈ ਆ, ਇੱਕ ਇੱਕ ਬੰਦੇ ਲਈ। ਤੇ ਆਪਣੇ ਬਟਾਲੇ ਲਈ ਕੋਈ ਪੁਲਿਸ ਹੀ ਨਹੀਂ, ਨਾ ਕੋਈ ਐਂਬੂਲੈਂਸ ਹੈਗੀ ਆ, ਨਾ ਕੋਈ ਨਹੀਂ ਹੈ। ਤੇ ਸੋ ਮੈਂ ਨਾ ਸੋ ਬੋਸੀ ਦਾ ਖਾ ਮੈਂ ਰੋਡ ਤੇ ਕਾਂਡ ਹੋਇਆ, ਇਹ ਨਹੀਂ ਪੁਲਿਸ ਦੇ ਕੋਲ ਨਾਕੇ ਇੱਥੇ ਲੱਗਾ। ਅੱਲਾ ਦੇਖੋ, ਇੱਧਰ ਦੇਖੋ, ਇੱਥੋਂ ਇੱਕ ਸੌ ਕਿਲੋਮੀਟਰ ਦੂਰ ਨਾਕਾ ਲੱਗਦਾ ਜੋ ਆ ਲਾ ਕੇ ਨਾਕਾ ਲੱਗਦਾ ਇੱਥੇ, ਇੱਧਰ ਨਾਕਾ ਲੱਗਦਾ। ਨਾਕੇ ਦੇ ਕੋਲ ਕੰਮ ਹੋ ਗਿਆ ਜੀ। ਮਾ ਮੋਟਰਸਾਈਕਲ, ਦੋ ਮੋਟਰਸਾਈਕਲ ਦੀ ਗੱਡੀ ਉਤਰਿਆ ਜੀ। ਉਹਨਾਂ ਗੋਲੀਆਂ ਦੇ ਮੈਂ ਮਾਰੇ ਨੇ, ਸਾਹ ਨਾ ਬੜਾਈ ਸਾਹ ਛੱਡੋ।
ਜੱਗੂ ਭਗਵਾਨਪੁਰੀਆ ਨੇ ਕਿੰਨੀ ਪੁਲਿਸ ਲਾਤੀ, ਮੰਡੀ ਭਰੀ ਪਈ ਆ ਇੱਥੇ। ਪੁਲਿਸ ਨੂੰ ਫੋਨ ਲਾਇਆ, ਐਂਬੂਲੈਂਸ ਨੂੰ ਫੋਨ ਲਾਇਆ।
ਭਾਈ ਸਾਡੇ ਪੁਲਿਸ ਬੈਠੀ ਹੈ।
ਮੇਰੇ ਚਾਰ ਪੁੱਤਰ ਮੈਂ ਭਾਜੀ ਇੱਕ ਮਿੰਟ ਲਾ ਲਓ, ਲਾਓ
ਓਏ ਐਂਬੂਲੈਂਸ ਦੇ ਵਿੱਚ ਨਹੀਂ ਜਾਣ ਦੇਣਾ, ਓਏ ਐਂਬੂਲੈਂਸ ਦੇ ਵਿੱਚ ਨਹੀਂ ਜਾਣ ਦੇਣਾ, ਕੋਈ ਨਹੀਂ ਕਿਸੇ ਨੂੰ ਜਾਣ ਦੇਣਾ ਇੱਥੇ, ਇਹ ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ ਆਪਾਂ ਐਂਬੂਲੈਂਸ ਦੇ ਵਿੱਚ।
ਘਰ ਦੀ ਹੈ ਨਾ ਇਹ। ਹਾਂ ਹਾਂ ਹੈਲੋ, ਮੰਡੀ ਦੇ ਮੋੜ। ਲਓ, ਐਮਐਲਏ ਆਉਣਾ ਆਉਣਾ ਚਾਹੀਦਾ ਜੀ। ਚੁੱਕਿਆ ਬੋਡੀਆਂ ਚੁੱਕੀ ਇੱਥੋਂ ਤੇ ਇੱਥੇ ਹੀ ਆਪਾਂ ਵੀ।
ਨਹੀਂ ਨਹੀਂ ਚੁੱਕਣਾ ਆਪਾਂ ਕੀ ਆ ਨਾ ਮੇਰੇ ਕੋਈ।
ਇੱਥੇ ਪਤਾ ਚੱਲਿਆ ਕਿ ਡੇਰਾ ਰੋਡ ਤੇ ਗੋਲੀ ਚੱਲੀ ਹੈ।
ਹਾਂ, ਹੁਣੇ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਅਹ, ਡਿੰਪੀ ਚੀਮੇ ਨਾਂ ਦਾ ਮੁੰਡਾ ਸੁਖਜੀਤ ਸਿੰਘ, ਉਹਨੂੰ ਕੋਈ ਅਣਪਛਾਤੇ ਅਹ, ਲੋਕ- ਅਹ, ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਏ ਸੀ, ਚਾਰ ਜਣੇ ਸੀ, ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ। ਅਸੀਂ ਟੀਮਾਂ ਲਗਾਤੀਆਂ, ਅੱਗੇ ਅਸੀਂ ਕਾਰਵਾਈ ਕਰ ਰਹੇ ਹਾਂ।
ਮੈਂ ਚਰਨਜੀਤ ਕੌਰ।
ਅੱਛਾ ਜੀ।
ਮੇਰਾ ਇੱਕ ਪੁੱਤ ਵਾ, ਮੇਰੀਆਂ ਦੋ ਕੁੜੀਆਂ, ਮੇਰੀਆਂ ਦੋ ਕੁੜੀਆਂ।
ਅੱਛਾ।
ਅਸੀਂ ਇਹਨੂੰ ਕਿਹਾ ਘਰੋਂ ਨਹੀਂ ਜਾਣਾ, ਵਕੀਲ ਦੇ ਨਾਲ ਗਿਆ ਇੱਥੇ ਤੇ ਉਹਦੇ ਮੂਰਤ ਸੀ ਕੋਠੀ ਦਾ, ਉੱਥੋਂ ਆਇਆ, ਇੱਥੇ ਆਣ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ, ਚਾਹ ਬਣਾ। ਮੈਂ ਕਿਹਾ ਚਾਹ ਬਣੀ ਆ, ਆ ਜਾ। ਮੈਂ ਚਾਰ ਫੋਨ ਲਾਏ, ਫੋਨ ਨਹੀਂ ਚੁੱਕਿਆ। ਇੱਥੋਂ ਮੁੰਡਾ ਗਿਆ ਕਿ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ, ਮਰ ਗਿਆ।
ਕਿੰਨੇ ਪਰਿਵਾਰ 'ਚ ਕਿੰਨੇ ਜੀ ਜੇ ਤੁਸੀਂ?
ਅਸੀਂ ਮੇਰਾ ਪਰਿਵਾਰ ਬਹੁਤ ਵੱਡਾ ਵਾ, ਜੁਆਇੰਟ ਫੈਮਿਲੀ ਸਾਡੀ। ਸਾਡੇ ਚ
ਕੀ ਕਰਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਇਹ ਦੁਬਈ ਤੋਂ ਆਏ ਸੀ। ਇਹ ਪੱਲੇਦਾਰੀ ਕਰਦੇ ਆ, ਡੈਰੀ ਬੱਤਰ ਕਰਦੇ, ਪੇੜ ਦਾ ਕੰਮ ਕਰਦੇ।
ਅੱਛਾ।
ਬਲਰਾਜ ਸਿੰਘ।
ਅੱਛਾ, ਕਿੱਥੋਂ ਆਏ ਸੀ ਤੁਸੀਂ, ਕਿੰਨੇ ਜਣੇ ਸੀ?
ਅਸੀਂ ਤਿੰਨ ਜਾਣੇ ਗੱਡੀ 'ਚ, ਇਹ ਉਤਰਿਆ ਗੱਡੀ 'ਚ, ਮੈਂ ਉਤਰ ਕੇ ਮਿਲਦਾ ਪਿਆ ਸੀ। ਇਹਦਾ ਨਾਮ ਆ ਦੀਪ ਆ। ਤੇ ਅੱਜ ਤੋਂ ਕੋਠੀ ਦਾ ਮੂਰਤ ਕਿਸੇ ਦਾ ਉਹਦੇ ਘਰ, ਦੋਸਤ ਦੇ ਘਰ ਤੋਂ ਆਇਆ, ਉਮਰਾ ਉਮਰਵਾਲ ਤੋਂ। ਹਲੇ ਉਤਰ ਕੇ ਘਰ ਨੂੰ ਚੱਲਿਆ ਇਹ ਗੱਡੀ 'ਚੋਂ ਤੇ ਇੱਥੇ ਗੋਲੀਬਾਰੀ ਹੋ ਗਈ, ਇਹਦੇ ਗੋਲੀਬਾਰੀ ਹੋ ਗਈ।
ਵੀਰਪਾ, ਮੈਨੂੰ ਮੇਰਾ ਭਰਾ ਵਾ ਨਾ, ਮੈਨੂੰ ਦੱਸ ਦੇ ਕਿੰਨੇ ਖੜਿਆ ਸੀ ਨਾਲ ਇਹਨੂੰ, ਕੌਣ ਲੈ ਕੇ ਗਿਆ ਸੀ? ਮੇਰੇ ਨਿੱਕੇ ਨਿੱਕੇ ਬੱਚੇ, ਮੇਰੀਆਂ ਦੋ ਕੁੜੀਆਂ, ਮੇਰਾ ਇੱਕ ਮੁੰਡਾ, ਮੈਂ ਕਿਹੜੇ ਸਿਰ ਤੇ ਜੀਣਾ, ਮੈਨੂੰ ਦੱਸ ਦੋ।
ਭੈਣ ਭੈਣ ਜੀ।
ਇਹ ਦੁਨੀਆ ਬਹੁਤ ਬਰਬਾਦ ਹੋ ਗਈ ਆ। ਇਹ ਜੱਗੂ ਭਗਵਾਨ ਕੁੜੀ ਦਾ ਮੇਰਾ ਘਰ ਖੋ ਗਿਆ ਵਾ। ਉਹ ਕੱਲਾ ਕੱਲਾ ਮਾਂ ਦਾ ਪੁੱਤ ਮਰਵਾਉਂਦਾ ਪਿਆ ਵਾ। ਇਹਨੂੰ ਦੁਨੀਆ ਤੋਂ ਤਬਾਹ ਕਰਿਆ ਜਾਵੇ, ਇਹ ਦੁਨੀਆ ਨੂੰ ਕਰ ਦੋ ਤਬਾਹ ਇਹ ਦੁਨੀਆ।
ਮੇਰਾ ਲਾਡੀ ਜੀ।
ਕੀ ਹੋਇਆ ਜੀ ਆ?
ਮੇਰਾ ਭਰਾ ਇੱਥੇ ਉਹ ਗੱਡੀ 'ਚ ਉਤਰਿਆ ਥੱਲੇ, ਕੋਈ ਚਾਰ ਜਣੇ ਆਏ, ਗੋਲੀਆਂ ਮਾਰ ਕੇ ਗਾਂਹ ਗਏ।
ਕਿੰਨੇ ਵਜੇ ਦੀ ਘਟਨਾ ਹੈ?
ਆਹ ਹੁਣ ਇਹ ਅੱਧਾ ਘੰਟਾ ਪਹਿਲਾਂ ਦੀ ਜੀ।
ਅੱਛਾ, ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਆ?
ਇਹ 'ਚ ਜਸਜੀਤ ਸਿੰਘ।
ਤੇ ਇੱਥੇ ਕਰਦੇ ਪਏ ਸੀ ਉਹ?
ਇੱਥੇ ਕੋਈ ਗੱਡੀ 'ਚ ਉਤਰਿਆ ਆ, ਵੀਰ ਹੋਣੀ ਨਾਲ ਆਇਆ ਹੋਵੇਗਾ।
ਅੱਛਾ।
ਹਾਂਜੀ।
ਤੇ ਕਿੰਨੇ ਜਣੇ ਆਏ?
ਉਹ ਚ ਕਿੰਨੇ ਨੇ? ਦੋ ਮੋਟਰਸਾਈਕਲ, ਚਾਰ ਜਣੇ ਸੀ ਉਹ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਪੰਜ ਛੇ ਚੱਲੀਆਂ ਵਾ ਇੱਥੇ।
ਕੀ ਲੱਗਦਾ ਇਹ ਰਹਿੰਦੇ ਕਿੱਥੇ ਕਿੱਥੇ?
ਆਹ ਸਾਡਾ ਘਰ ਨਾਲ ਹੀ ਲੋਕਲ ਇਤਮਾਨ ਨਗਰ।
ਅੱਛਾ।
ਹਾਂਜੀ।
ਤੇ ਇਹਨਾਂ ਦਾ ਕੋਈ ਪੁਰਾਣਾ ਕੋਈ ਅਹ, ਕਿਸੇ ਨਾਲ ਕੋਈ ਲਾਗ ਡਾਟ?
ਨਾ ਨਾ, ਲੱਗਦਾ ਨਹੀਂ ਕਿਸੇ ਦਾ ਹੈ ਹੀ ਨਹੀਂ ਆ।
ਹਾਂ।
ਨਾ।
ਤੇ ਇਹ- ਅੱਛਾ, ਤੇ ਇਹ ਕਿੱਥੋਂ ਆਏ ਸੀ?
ਇਹ ਇੱਥੇ ਘੁੰਮ ਫਿਰ ਕੇ ਆਏ, ਮੈਂ ਇਹਨਾਂ ਗਿਆ ਸੀ ਇਹਦੇ ਕੋਲ ਮੁੰਡੇ ਵਾਲ ਕੇ ਆਇਆ ਯਾਰ।
ਕੀ ਕੰਮ ਕਰਦੇ ਪਰਿਵਾਰ?
ਕੰਮ ਪੇਂਟ ਦਾ ਕੰਮ ਕਰਦਾ ਜੋ।
ਤੇ ਪਰਿਵਾਰ ਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਦੇ ਆਪਾਂ ਤਿੰਨ ਬ੍ਰਦਰ ਆ ਤੇ ਇੱਕ ਡੈਡੀ ਫੌਜੀ ਆ, ਇੱਕ ਆਰਮੀ ਚ ਆ।
ਅੱਛਾ, ਤੇ ਇਹ ਵਿਆਹੇ ਦੇ ਆ?
ਕੌਣ? ਨਹੀਂ, ਇਹ ਵਿਆਹੇ ਆ, ਦੋ ਬੱਚੇ ਇਹਨਾਂ ਦੇ।
ਅੱਛਾ।
ਹਾਂਜੀ।
ਤੇ ਇੱਥੇ ਘਰ ਉਤਰੇ ਹੀ ਵੈਸੇ?
ਹਾਂਜੀ, ਘਰ ਉੱਤੇ ਘਰ ਜਾਣ ਵਾਸਤੇ।